ਨਮਸਕਾਰ ਜੀ, welcome Samana Today news. Brahm Kumari Rajyog centre ਅਤੇ ਭਾਈ ਕਨ੍ਹਈਆ ਜੀ ਫਾਊਂਡੇਸ਼ਨ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਬ੍ਰਹਮ ਕੁਮਾਰੀ ਮਮਤਾ ਦੀਦੀ ਜੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤਾ ਅਤੇ ਕੈਂਪ ਦਾ ਉਦਘਾਟਨ ਕੀਤਾ। ਇਸ ਮੌਕੇ ਪਿੰਡ ਦੇ ਲੋਕਾਂ ਅਤੇ ਨੌਜਵਾਨਾਂ ਵੱਲੋਂ ਵੱਧ ਚੜ੍ਹ ਕੇ ਖੂਨਦਾਨ ਕੀਤਾ ਗਿਆ ਅਤੇ ਡਾਕਟਰਾਂ ਦੀ ਟੀਮ ਵੱਲੋਂ ਬੜੇ ਪਿਆਰ ਅਤੇ ਸਤਿਕਾਰ ਨਾਲ ਖੂਨਦਾਨ ਕਰਨ ਵਾਲੇ ਲੋਕਾਂ ਨੂੰ ਸਮਝਾਇਆ ਗਿਆ ਅਤੇ ਕਮੇਟੀ ਵੱਲੋਂ ਦੁੱਧ ਅਤੇ ਕੇਲੇ ਦੇ ਕੇ ਖੂਨਦਾਨ ਕਰਨ ਵਾਲਿਆਂ ਦਾ ਸਰਟੀਫਿਕੇਟ ਵੰਡ ਕੇ ਸਨਮਾਨ ਕੀਤਾ ਗਿਆ। ਇਸ ਮੌਕੇ ਪ੍ਰਧਾਨ ਸੁਖਦੇਵ ਸਿੰਘ ਵਰਤੀਆ ਨੇ ਦੱਸਿਆ ਕਿ ਇਸ ਕੈਂਪ ਦਾ ਮੁੱਖ ਮਕਸਦ ਮਰੀਜ਼ਾਂ ਦੀ ਜਾਨ ਬਚਾਉਣਾ ਅਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ ਅਤੇ ਅਸੀਂ ਇਹੋ ਜਿਹੇ ਕੈਂਪ ਹਰ ਵਾਰ ਲਗਾਉਂਦੇ ਹਾਂ ਜੋ ਕਿ ਕਿਸੇ ਨੂੰ ਖੂਨ ਦੀ ਘਾਟ ਨਾ ਆਵੇ। ਇਸ ਮੌਕੇ ਕਲੱਬ ਮੈਂਬਰ ਪ੍ਰਧਾਨ ਸੁਖਦੇਵ ਸਿੰਘ ਵਰਤੀਆ, ਦੀਪਕ ਪਾਠਕ, ਗੁਰਤੇਜ ਸੋਂਦੇਵਾਲ, ਰਜੇਸ਼ ਕੁਮਾਰ, ਰਾਮ ਸਿੰਘ, ਹਰਦੀਪ ਕੁਲਾਰਾ ਬਲਾਕ ਪ੍ਰਧਾਨ ਹਾਜ਼ਰ ਸਨ। ਸਮਾਣਾ ਤੋਂ Kailash Sharma, ਨੂਰੀ ਬਾਂਸਲ ਦੀ ਰਿਪੋਰਟ।
ਸੁਖਦੇਵ ਜੀ, ਤੁਹਾਨੂੰ ਕਿਸ ਤਰ੍ਹਾਂ ਲੱਗਦਾ ਤੁਸੀਂ ਕੈਂਪ ਲਵਾ ਰਹੇ ਵੀ ਇਹਦੇ ਨਾਲ ਕਿੰਨਾ ਕੁ ਜਿਹੜਾ ਬਲੱਡ ਇਕੱਠਾ ਹੋਊਗਾ ਔਰ ਕਿੰਨਾ ਕੁ ਇਹਦਾ ਲੋਕਾਂ ਪ੍ਰਤੀ ਜਾਗਰੂਕ ਹੋਊਗਾ?
ਸਭ ਤੋਂ ਪਹਿਲਾਂ ਤਾਂ ਫਾਸਟਵੇ ਨਿਊਜ਼ ਦਾ ਸਾਡੇ ਪਿੰਡ ਖੱਤਰੀਵਾਲਾ ਵਿਖੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਜੀ। ਤੇ ਦੂਸਰਾ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀ ਕਿ ਬਲੱਡ ਕਿੰਨਾ ਕੁ ਹੋਊਗਾ, ਅਸੀਂ 7 ਮਹੀਨੇ ਪਹਿਲਾਂ ਵੀ ਕੈਂਪ ਲਾਇਆ ਸੀ ਤੇ ਹੁਣ ਵੀ ਸਾਡਾ ਇੱਥੋਂ 50 ਪਲੱਸ ਡੋਨਰ ਜਿਹੜੇ ਆਏ ਨੇ, 50 ਪਲੱਸ ਸਾਡਾ ਇੱਥੋਂ ਹੋਊਗਾ ਜੀ।
ਜੇ ਆਪਾਂ ਗੱਲ ਕਰੀਏ ਵੀ ਇਹੋ ਜਿਹੇ ਕੈਂਪ ਨੇ ਜਿਹੜੇ ਮੌਕੇ ਮੌਕੇ ਤੇ ਜ਼ਰੂਰ ਚਾਹੀਦੇ ਨੇ।
ਬਿਲਕੁਲ ਚਾਹੀਦੇ ਨੇ ਜੀ, ਕਿਉਂਕਿ ਥੈਲੇਸੀਮੀਆ ਪੀੜਤ ਬੱਚਿਆਂ ਦੇ ਲਈ ਬਲੱਡ ਦੀ ਜ਼ਰੂਰਤ ਹੈ। ਹੋਰ ਕਈ ਤਰ੍ਹਾਂ ਦੇ ਐਕਸੀਡੈਂਟ ਕੇਸ ਹੁੰਦੇ ਨੇ, ਐਮਰਜੈਂਸੀ ਦੇ ਵਿੱਚ ਬਹੁਤ ਜ਼ਿਆਦਾ ਬਲੱਡ ਦੀ ਜ਼ਰੂਰਤ ਹੈ। ਤੇ ਵੈਸੇ ਵੀ ਜਿਹੜਾ ਸਾਡਾ ਪੰਜਾਬ ਹੈ, ਸਾਡੇ ਪੰਜਾਬ ਨੂੰ ਤਾਂ ਸਾਡੇ ਗੁਰੂਆਂ ਨੇ ਦਾਨ ਕਰਨ ਵਾਸਤੇ ਬਹੁਤ ਪ੍ਰੇਰਿਤ ਕੀਤਾ ਹੈ। ਪਹਿਲਾਂ ਜਿਸ ਤਰ੍ਹਾਂ ਅਨਾਜ ਦੀ ਕਮੀ ਸੀ, ਸਾਡੇ ਗੁਰੂ ਨਾਨਕ ਦੇਵ ਜੀ ਨੇ ਦੱਸਿਆ ਸੀ ਕਿ ਹੱਥੀਂ ਕਿਰਤ ਕਰੋ ਤੇ ਅਨਾਜ ਪੈਦਾ ਕਰੋ, ਵੰਡ ਕੇ ਛਕੋ। ਦਾਨ ਕਰਨ ਦੀ ਸਾਨੂੰ ਸਿੱਖਿਆ ਮਿਲੀ ਹੋਈ ਹੈ। ਔਰ ਅੱਜ ਦਾ ਆਪਾਂ ਸਮਾਂ ਦੇਖਦੇ ਹਾਂ, ਅੱਜ ਸਾਨੂੰ ਬਲੱਡ ਜਿਹੜਾ ਉਹ ਦਾਨ ਕਰਨ ਦੀ ਜ਼ਰੂਰਤ ਹੈ, ਕਿਉਂਕਿ ਅੱਜ ਬਲੱਡ ਦੀ ਬਹੁਤ ਜ਼ਿਆਦਾ ਕਮੀ ਹੈ। ਤੇ ਸਾਡੇ ਗੁਰੂਆਂ ਦਾ ਜਿਹੜਾ ਉਪਦੇਸ਼ ਹੈ ਦਾਨ ਕਰਨਾ, ਉਹ ਜਿਹੜਾ ਕਿ ਸਾਨੂੰ ਇਸ ਵਿਸ਼ੇ ਤੇ ਅੱਗੇ ਵਧਣਾ ਚਾਹੀਦਾ ਹੈ। ਬਲੱਡ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਤੇ ਸਾਰਿਆਂ ਨੂੰ ਜਿਹੜਾ ਖੂਨਦਾਨ ਕਰਨਾ ਚਾਹੀਦਾ ਹੈ।
ਇਸ ਖੂਨਦਾਨ ਕੈਂਪ ਦਾ ਤੁਹਾਨੂੰ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਨੌਜਵਾਨਾਂ ਵੱਲੋਂ?
ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ। ਤੇ ਇੱਕ ਤੁਸੀਂ ਦੇਖੋ ਕਿ ਜਿਹੜਾ ਬੰਦਾ ਪੂਰਾ ਫਿੱਟ ਹੈ, ਨਸ਼ੇ ਪੱਤੇ ਤੋਂ ਦੂਰ ਹੈ, ਉਹੀ ਬੰਦਾ ਬਲੱਡ ਜਿਹੜਾ ਦਾਨ ਕਰ ਸਕਦਾ ਹੈ। ਤੇ ਨੌਜਵਾਨਾਂ ਨੂੰ ਜਿਹੜਾ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ, ਦੂਰ ਰਹਿ ਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਵੱਲ ਧਿਆਨ ਦੇਣਾ ਚਾਹੀਦਾ ਹੈ।
ਇਹ ਤੁਸੀਂ ਦੂਸਰਾ ਕੈਂਪ ਲਗਾਇਆ ਜਾਂ ਤੀਸਰਾ?
ਦੂਸਰਾ ਕੈਂਪ ਜੀ।
ਤਾਂ ਤੁਸੀਂ ਮੰਨਦੇ ਹੋ ਵੀ ਜਿਹੜੇ ਕੈਂਪਾਂ ਦੇ ਨਾਲ ਨਸ਼ਾ ਜਿਹੜਾ, ਇਹਦੇ ਬਾਰੇ ਵੀ ਥੋੜ੍ਹੀ ਬਹੁਤੀ ਜਾਣਕਾਰੀ ਦੇਣੀ ਚਾਹੀਦੀ ਹੈ ਕਿ ਬੱਚਿਆਂ ਨੂੰ, ਜਿਹੜੇ ਨੌਜਵਾਨਾਂ ਨੇ?
ਹਾਂਜੀ, ਬਿਲਕੁਲ ਦੇਣੀ ਚਾਹੀਦੀ ਹੈ ਜੀ। ਨਸ਼ਾ ਜਿਹੜਾ ਸਾਡੇ ਸਮਾਜ ਲਈ ਬਹੁਤ ਘਾਤਕ ਹੈ ਔਰ ਜਿਹੜਾ ਇਸ ਤਰ੍ਹਾਂ ਦੀਆਂ ਸਮਾਜ ਸੇਵਾ ਦੇ ਕੰਮ ਨੇ, ਇਹ ਜਿਹੜੇ ਸਾਡੇ ਸਮਾਜ ਲਈ ਬਹੁਤ ਜ਼ਰੂਰੀ ਨੇ।
ਜਾਂਦੇ ਜਾਂਦੇ ਤੁਸੀਂ ਆਪਣੇ ਦਰਸ਼ਕਾਂ ਨੂੰ ਤੇ ਨਵੀਂ ਪੀੜ੍ਹੀ ਨੂੰ ਕੀ ਸੁਨੇਹਾ ਦਿਓਗੇ?
ਨਵੀਂ ਪੀੜ੍ਹੀ ਨੂੰ ਇਹੀ ਸੰਦੇਸ਼ ਹੈ ਜੀ ਕਿ ਇਹ ਜਿਹੜੀ ਸੇਵਾ ਇੱਕ ਨਿਰਸਵਾਰਥ ਸੇਵਾ ਹੈ ਔਰ ਇਸ ਸੇਵਾ ਦੇ ਵੱਲ ਸਾਨੂੰ ਸਾਰਿਆਂ ਨੂੰ ਆਉਣਾ ਚਾਹੀਦਾ ਹੈ। ਹੋਰ ਵੀ ਕਈ ਤਰ੍ਹਾਂ ਦੀਆਂ ਸੇਵਾ ਨੇ, ਸਾਨੂੰ ਨੌਜਵਾਨਾਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ। ਖਾਸ ਕਰਕੇ ਮਹਿਲਾਵਾਂ ਨੂੰ ਵੀ ਆ ਕੇ ਵੱਧ ਤੋਂ ਵੱਧ ਬਲੱਡ ਦਾਨ ਦੇਣਾ ਚਾਹੀਦਾ ਹੈ, ਕਿਉਂਕਿ ਅੱਜ ਜਿਹੜਾ ਯੁੱਗ ਆ ਉਹ ਬਰਾਬਰੀ ਦਾ ਹੈ।
ਅੱਜ ਜੋ ਪਿੰਡ ਖਤਰੀਵਾਲਾ ਦੇ ਵਿੱਚ ਕੈਂਪ ਦਾ ਮਹੂਰਤ ਹੋਇਆ ਜੀ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋਗੇ, ਕਿੰਨਾ ਕੁ ਇਹਦਾ ਬੈਨੀਫਿਟ ਮਿਲੂਗਾ?
इसका आप सभी को मना यहाँ पर जो भी खूनदान कैंप हो रहा है, ये सबके फायदे के लिए है और इसके पीछे क्या है कि दुआएं, माने इस कैंप का फायदा ये है कि आप सबको बहुत दुआएं मिलेंगी।
ਜੋ ਅੱਜ ਪੰਜਾਬ ਦੇ ਵਿੱਚ ਨਸ਼ੇ ਦੀ ਸਮੱਸਿਆ ਚੱਲ ਰਹੀ ਹੈਗੀ, ਠੀਕ ਹੈ ਜੀ, ਇਹ ਕੈਂਪਾਂ ਦੇ ਨਾਲ ਬੱਚੇ ਨਸ਼ੇ ਤੋਂ ਵੀ ਦੂਰ ਹੋਣਗੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
अगर उनको अच्छी तरह से हम गाइड करेंगे, जो भी नशा करते हैं उनको बताएंगे कि इसके नुकसान क्या है, आपके जीवन के लिए कितना घातक है ये, तो इस तरह से उनका जीवन में ये परिवर्तन आ सकता है।
ਤੁਹਾਨੂੰ ਲੱਗਦਾ ਵੀ ਇਹੋ ਜਿਹੇ ਕੈਂਪ ਨੇ ਜਿਹੜੇ ਹਰ ਟਾਈਮ ਦੇ ਉੱਪਰ ਲੱਗਣੇ ਚਾਹੀਦੇ ਨੇ ਤਾਂ ਜੋ ਬੱਚਿਆਂ ਦੇ ਵਿੱਚ, ਲੋਕਾਂ ਦੇ ਵਿੱਚ ਅਵੇਅਰਨੈਸ ਆ ਸਕੇ?
जी जी।
ਗੁਰਤੇਜ ਜੀ, ਜਿਹੜੇ ਅੱਜ ਕੈਂਪ ਲੱਗ ਰਹੇ ਨੇ, ਇਹਨਾਂ ਦੀ ਆਪਾਂ ਨੂੰ ਕਿੰਨੀ ਕੁ ਜ਼ਰੂਰਤ ਹੈਗੀ?
ਦੇਖੋ ਜੀ, ਜ਼ਰੂਰਤ ਤਾਂ ਬਹੁਤ ਸਖਤ ਹੈ, ਕਿਉਂਕਿ ਅੱਜ ਕੱਲ੍ਹ ਨਸ਼ੇ ਨੇ ਬਹੁਤ ਬੁਰਾ ਹਾਲ ਕਰ ਦਿੱਤਾ ਹੈ। ਘਰ ਘਰ ਨਸ਼ਾ ਪਹੁੰਚ ਚੁੱਕਿਆ ਹੈ। ਜਿਹੜੀਆਂ ਸਰਕਾਰਾਂ ਵੀ ਕਹਿੰਦੀਆਂ ਨੇ ਅਸੀਂ ਨਸ਼ਾ ਬੰਦ ਕਰਾਈਆਂ ਨੇ, ਉਹ ਖੁਦ ਵਿਕਾਊ ਹੋ ਰਹੀਆਂ ਨੇ। ਅੱਜ ਦੇ ਜ਼ਮਾਨੇ ਵਿੱਚ ਚਾਹੁੰਦੇ ਹਾਂ ਕਿ ਹਰ ਨੌਜਵਾਨ ਅੱਗੇ ਆਵੇ ਤੇ ਖੂਨਦਾਨ ਕਰੇ।
ਜੇ ਆਪਾਂ ਗੱਲ ਕਰੀਏ, ਇਹੋ ਜਿਹੇ ਕੈਂਪ ਨੇ ਜਿਹੜੇ ਪਿੰਡਾਂ ਦੇ ਵਿੱਚ ਲੱਗਣੇ ਚਾਹੀਦੇ ਨੇ, ਇਹਦਾ ਸਰਕਾਰ ਨੂੰ ਵੀ ਚਾਹੀਦਾ ਗਾ ਹਨਾ ਵੀ ਪੂਰਾ ਸਹਿਯੋਗ ਦੇਵੇ।
ਬਿਲਕੁਲ ਜੀ, ਸਰਕਾਰ ਨੂੰ ਚਾਹੀਦਾ ਕਿ ਹਰ ਪਿੰਡ ਦੇ ਵਿੱਚ ਇੱਕ ਤਾਂ ਆਪਣੇ ਨੌਜਵਾਨਾਂ ਲਈ ਕੋਈ ਨਾ ਕੋਈ ਸਿਸਟਮ ਕਰਨ ਜਿਸ ਦੇ ਨਾਲ ਨੌਜਵਾਨ ਪੀੜ੍ਹੀ ਅੱਗੇ ਵੱਧ ਸਕੇ। ਜਿਸ ਤਰ੍ਹਾਂ ਕਿ ਅੱਜ ਕੱਲ੍ਹ ਆਪਾਂ ਦੇਖ ਹੀ ਰਹੇ ਹਾਂ ਕਿ ਨਸ਼ੇ ਨੇ ਬਹੁਤ ਜ਼ਿਆਦਾ ਬੁਰਾ ਹਾਲ ਕਰ ਦਿੱਤਾ ਹੈ।